ਅਟਵਾਲ ਹਾਊਸ ਦੇ ਮਾਲਕ ਸਮਾਜ ਸੇਵੀ ਮਨਦੀਪ ਸਿੰਘ ਗੋਰਾ ਤੇ ਗੋਲੀਬਾਰੀ। ਇੱਕ ਸਾਥੀ ਦੇ ਪੱਟ 'ਚ ਲੱਗੀ ਗੋਲੀ, ਕਾਲੀ ਥਾਰ ਤੇ ਆਏ ਦੋ ਹਮਲਾਵਰਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ। ਫਿਲੌਰ, ਅਠਾਰਾਂ ਅਕਤੂਬਰ। ਫਿਲੌਰ ਤੋਂ ਨਵਾਂ ਸ਼ਹਿਰ ਰੋਡ ਤੇ ਬਣੀ ਅਟਵਾਲ ਹਾਊਸ ਕਾਲੋਨੀ ਨਜ਼ਦੀਕ ਪਿੰਡ ਗੜਹਾ ਵਿਖੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗੋਲੀਬਾਰੀ ਦੀ ਸੂਚਨਾ ਮਿਲਦੇ ਹੀ ਥਾਣਾ ਫਿਲੌਰ ਦੀ ਸਾਰੀ ਟੀਮ ਥਾਣਾ ਮੁਖੀ ਅਮਨ ਸੈਣੀ ਅਤੇ ਡੀਐਸਪੀ ਫਿਲੌਰ ਸਮੇਤ ਪੁੱਜ ਗਈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਦੱਸਿਆ ਕਿ ਕਾਲੀ ਥਾਰ ਤੇ ਆਏ ਦੋ ਅਣਪਛਾਤੇ ਹਮਲਾਵਰਾਂ ਵੱਲੋਂ ਅਟਵਾਲ ਹਾਊਸ ਦੇ ਮਾਲਕ ਮਨਦੀਪ ਸਿੰਘ ਗੋਰਾ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਉਹਨਾਂ ਦੇ ਇੱਕ ਸਾਥੀ ਸੰਜੀਵ ਕੁਮਾਰ ਉਰਫ ਪੰਡਿਤ ਦੇ ਪੱਟ ਵਿੱਚ ਗੋਲੀ ਲੱਗੀ ਹੈ ਅਤੇ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੈ। ਡੀਐਸਪੀ ਬੱਲ ਨੇ ਦੱਸਿਆ ਕਿ ਹਮਲਾਵਰਾਂ 'ਚ ਸ਼ਾਮਿਲ ਇੱਕ ਸ਼ਖਸ ਦੀ ਪਛਾਣ ਲਗਭਗ ਹੋ ਚੁੱਕੀ ਹੈ ਅਤੇ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦ ਦੋਵੇਂ ਹਮਲਾਵਰ ਸਲਾਖਾਂ ਪਿੱਛੇ ਹੋਣਗੇ। ਮਨਦੀਪ ਸਿੰਘ ਗੋਰਾ ਨੇ ਦੱਸਿਆ ਕਿ ਹਮਲਾਵਰ ਵੱਲੋਂ ਇੱਕ ਕੋਠੀ ਖਰੀਦਣ ਦੀ ਗੱਲ ਕੀਤੀ ਜਾ ਰਹੀ ਸੀ ਅਤੇ ਅੱਜ ਉਸ ਵੱਲੋਂ ਫੋਨ ਕਰਕੇ ਉਸ ਨੂੰ ਦਫ਼ਤਰ ਦੇ ਬਾਹਰ ਬੁਲਾ ਲਿਆ। ਵੇਚਣ ਵਾਲੇ ਅੰਦਰ ਹਨ, ਤੁਸੀਂ ਦਫ਼ਤਰ ਆ ਕੇ ਗੱਲ ਕਰ ਲਓ, ਪਰ ਹਮਲਾਵਰਾਂ ਵੱਲੋਂ ਮੈਨੂੰ ਬਾਹਰ ਬੁਲਾ ਲਿਆ ਗਿਆ ਅਤੇ ਕਿਹਾ ਕਿ ਤੂੰ ਮੈਨੂੰ ਜਾਣਦਾ ਨਹੀਂ ਅਤੇ ਗਲੌਕ ਪਿਸਟਲ ਕੱਢ ਲਿਆ ਗਿਆ। ਮਨਦੀਪ ਸਿੰਘ ਗੋਰਾ ਨੇ ਦੱਸਿਆ ਕਿ ਮੈਂ ਹਮਲਾਵਰ ਦਾ ਹੱਥ ਫੜ ਲਿਆ ਤੇ ਆਪਣੇ ਸਾਥੀਆਂ ਨੂੰ ਬੁਲਾਇਆ। ਫਿਰ ਵੀ ਉਸਨੇ ਗੋਲੀ ਚਲਾ ਦਿੱਤੀ ਤੇ ਮੈਨੂੰ ਬਚਾਉਣ ਆਏ ਮੇਰੇ ਸਾਥੀ ਦੇ ਪੱਟ 'ਚ ਗੋਲੀ ਲੱਗ ਗਈ। ਇਸੇ ਦੌਰਾਨ ਸਾਡੇ ਦਫ਼ਤਰ 'ਚ ਬੈਠੇ ਹੋਰ ਸਾਥੀਆਂ ਨੇ ਆਪਣੇ ਲਾਇਸੈਂਸੀ ਹਥਿਆਰਾਂ ਨਾਲ ਜਵਾਬੀ ਗੋਲੀਬਾਰੀ ਕੀਤੀ, ਪਰ ਹਮਲਾਵਰ ਭੱਜਣ 'ਚ ਕਾਮਯਾਬ ਹੋ ਗਏ। Jot tv news channel ਤੋਂ ਪੱਤਰਕਾਰ।
ਕਾਲ ਆਉਂਦੀ ਸੀ ਮੁੰਡੇ ਦੀ ਵੀ ਅਸੀਂ ਕੋਈ ਕੋਠੀ ਲੈਣੀ ਆ ਵੀ ਸਾਨੂੰ ਕੋਠੀ ਦਵਾ ਦੇ।
ਜੀ, ਜੀ।
ਕੋਈ ਕੋਠੀ ਸੀਗੀ ਇੱਥੇ ਕਰੋੜ ਡੇਢ ਕਰੋੜ ਦੀ ਸੀ। ਉਹ ਕਹਿੰਦਾ ਮੈਂ ਕਾਊਂਟਰ ਪੇਮੈਂਟ ਆ ਮੈਂ ਦੇ ਦੇਣੀ ਆ ਤੇ ਮੈਨੂੰ ਕੋਠੀ ਚਾਹੀਦੀ ਅਹ ਮੈਂ ਕਿਹਾ ਵੀ ਯਾਰ ਵੀ ਮੈਂ ਪੁੱਛ ਲੈਣਾ, ਬਾਈ ਜੀ ਵੇਚਦੇ ਆ।
ਜੀ।
ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਅੱਜ ਮੈਨੂੰ ਕਾਲਾਂ ਆਈਆਂ। ਮੈਂ ਕਿਹਾ ਬਾਈ ਜੀ ਮੈਂ ਬੁਲਾ ਲੈਣਾ ਉਹਨਾਂ ਨੂੰ ਤੇ ਤੁਸੀਂ ਆ ਜਾਓ। ਮੈਂ ਉਹਨਾਂ ਨੂੰ ਬੁਲਾ ਲਿਆ ਤੇ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਆ ਜਾਓ ਤੁਸੀਂ, ਉਹ ਆ ਗਏ ਤੇ ਕਹਿੰਦੇ ਅਸੀਂ ਪੰਜ ਮਿੰਟ ਚ ਆ ਗਏ। ਮੁੰਡੇ ਆਏ ਥਾਰ ਗੱਡੀ ਦੇ ਵਿੱਚ ਆ ਕੇ ਨਾ ਮੈਨੂੰ ਕਹਿੰਦੇ ਤੁਸੀਂ ਬਾਹਰ ਆਇਓ ਜਰਾ, ਗੱਲ ਕਰਨੀ ਤੁਹਾਡੇ ਨਾਲ।
ਜੀ।
ਮੈਂ ਕਿਹਾ ਤੁਸੀਂ ਅੰਦਰ ਆ ਜਾਓ ਵੀ ਪਾਰਟੀ ਅੰਦਰ ਆਈ ਬੈਠੀ, ਤੁਸੀਂ ਗੱਲ ਕਰ ਲਓ ਉਹਨਾਂ ਨਾਲ। ਕਹਿੰਦੇ ਨਹੀਂ ਤੁਸੀਂ ਬਾਹਰ ਆਓ ਜਰਾ। ਜਦੋਂ ਮੈਂ ਬਾਹਰ ਗਿਆ ਤੇ ਉਹਨਾਂ ਨੇ ਮੈਨੂੰ ਇੱਥੇ ਗੱਲਾਂ ਕਰਦੇ ਕਹਿੰਦੇ ਇੱਧਰ ਹੋਰ ਆ ਜਾਓ, ਇੱਥੇ ਬਾਹਰ ਲੈ ਆਏ। ਬਾਹਰ ਲਿਆ ਕੇ ਤੇ ਮੈਨੂੰ ਉਹਨੇ ਪਿਸਤੌਲ ਜਦ ਇੱਥੋਂ ਚੱਕੀ, ਮੈਂ ਦੇਖਿਆ ਵੀ ਉਹਦੇ ਗਲੋਕ ਪਾਇਆ ਹੋਇਆ ਸੀ ਪਿਸਟਲ।
ਹੂੰ।
ਜਦੋਂ ਮੈਂ ਦੇਖਿਆ ਵੀ ਇਹਦੇ ਕੋਲ ਗਲੋਕ ਆ, ਵੀ ਗਲੋਕ ਤਾਂ ਦੋ ਨੰਬਰ 'ਚ ਹੀ ਆ ਇੱਥੇ ਜਿੰਨੇ ਵੀ ਹੈਗੇ ਆ, ਰੌਲਾ ਪੈਂਦਾ ਗੈਂਗਸਟਰਾਂ ਕੋਲ ਆ।
ਹੂੰ ਹੂੰ।
ਤੇ ਮੈਨੂੰ ਕਹਿੰਦਾ ਵੀ ਤੂੰ ਮੈਨੂੰ ਜਾਣਦਾ ਨਹੀਂ, ਮੇਰਾ ਨਾਂ ਰਾਹੁਲ ਆ।
ਹੂੰ।
ਇਦਾਂ ਕਹਿ ਕੇ ਜਦੋਂ ਗਲੋਕ ਕੱਢਣ ਲੱਗਾ ਤਾਂ ਮੈਂ ਉਹਦਾ ਹੱਥ ਫੜ ਲਿਆ।
ਹੂੰ।
ਤੇ ਮੈਂ ਆਵਾਜ਼, ਮੇਰੇ ਮਗਰ ਮੁੰਡਾ ਸੀ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਵੀ ਇਹ ਗੋਲੀ ਚਲਾਉਣ ਲੱਗਾ ਉਹ, ਅ, ਨਹੀਂ, ਕਿਉਂਕਿ ਉਹਦੇ ਉਹ ਮੇਰੇ ਨਾਲ ਹੀ ਹੁੰਦਾ, ਉਹਦੇ ਕੋਲ ਪਿਸਟਲ ਲਾਇਸੈਂਸ ਸੀ।
ਹੂੰ। ਹੂੰ।
ਮੈਨੂੰ ਇਹ ਸੀ ਵੀ ਉਹ ਅ, ਕੱਢ ਕੇ ਜਦੋਂ ਇੱਕ ਦਾ ਫਾਇਰ ਕਰੂਗਾ ਵੀ ਆਪੇ ਹੀ ਗੱਲ ਠੰਡੀ ਹੋ ਜੂ।
ਹੂੰ।
ਪਰ ਉਹਦੇ ਲੱਗਾ ਨਹੀਂ ਸੀ, ਉਹ ਉਦਾਂ ਹੀ ਆ ਕੇ ਉਹਨੇ ਉਹਨੇ ਵੀ ਫੜਨ ਦੀ ਕੋਸ਼ਿਸ਼ ਕੀਤੀ, ਜਾਨੂੰ ਇਹਨੇ ਕੌਕ ਕਰਕੇ ਗੋਲੀ ਮਾਰਤੀ।
ਹੂੰ। ਹੂੰ।
ਗੋਲੀ ਮੇਰਾ ਤਾਂ ਬਚਾਅ ਹੋ ਗਿਆ, ਉਹਦੇ ਲੱਤ ਦੇ ਵਿੱਚ ਲੱਗੀ ਆ, ਲ- ਲੱਤ ਲੱਗ ਕੇ ਕ੍ਰਾਸ ਕਰ ਗਈ ਆ, ਯਾਨੀ ਕਿ ਹੱਡੀ ਬਚ ਗਈ ਕਹਿੰਦੇ।
ਹੂੰ।
ਤੇ ਬਸ ਫਿਰ ਹੱਥ ਮੈਂ ਪਿੱਛੇ ਅੰਦਰ ਨੂੰ ਭੱਜਾਂ ਵੈਪਨ ਚੱਕਣ, ਜਾਂ ਵੈਪਨ ਚੱਕਣ ਅੰਦਰ ਭੱਜਾਂ ਤੇ ਉਹਨੇ ਫਿਰ ਉਹ ਜਦ ਉਹਦੇ ਗੋਲੀ ਲੱਗੀ ਮੇਰੇ ਮਗਰ ਆ ਗਿਆ ਉਹ ਗੋਲੀ ਚਲਾਉਣ।
ਹੂੰ। ਹੂੰ।
ਸ਼ਾਇਦ ਉਹਨੇ ਇੱਕ ਅੱਧੀ ਗੋਲੀ ਹੋਰ ਮੇਰੇ ਮਾਰੀ ਆ ਪਰ ਉਹ ਨਹੀਂ ਲੱਗੀ।
ਹੂੰ।
ਤੇ ਜਾਣੀ ਕਿ ਬਾਅਦ ਦੇ ਵਿੱਚ ਅੰਦਰ ਮੁੰਡੇ ਬੈਠੇ ਸੀ ਮੇਰੇ ਨਾਲ ਦੇ, ਉਹਨਾਂ ਕੋਲ ਲਾਇਸੈਂਸੀ ਵੈਪਨ ਸੀ। ਫੇਰ ਅਸੀਂ ਜਦ ਗੋਲੀਆਂ ਉਧਰੋਂ ਚੱਲੀਆਂ ਫੇਰ ਉਹ ਭੱਜੇ। ਉਹ ਭਾਜੀ ਜਾਂ ਤਾਂ ਫੇਰ ਇਹ ਇਹਦੇ ਇਹਦੇ ਲੱਗਾ ਹੋਊਗਾ ਜਾਂ ਫਿਰ ਜਿਹੜੇ ਅੰਦਰੋਂ ਉਹਨਾਂ ਨੇ ਮੁੰਡਿਆਂ ਨੇ ਚਲਾਈ ਗੋਲੀ ਜਾਂ ਉਹਨਾਂ ਦਾ ਕੋਈ ਕ੍ਰਾਸ ਕੀਤਾ।
ਹੂੰ।
ਹਾਂ, ਬਾਈ ਫੇਸ ਤਾਂ ਮੈਂ ਜਾਣਦਾ, ਉਹਦਾ ਨਾਮ ਮੈਨੂੰ ਉਹਨੇ ਦੱਸਿਆ ਰਾਹੁਲ ਆ।
ਹੂੰ। ਹੂੰ।
ਨਾ ਮੇਰਾ ਇੱਕ ਵਾਰੀ ਉਹ ਦਫ਼ਤਰ ਆਇਆ ਸੀ ਆ ਕਹਿਣ ਵੀ ਕੋਠੀ ਚਾਹੀਦੀ ਆ ਮੈਨੂੰ, ਉਸ ਤੋਂ ਪਹਿਲਾਂ ਮੈਂ ਕਦੇ ਉਹਦਾ ਵਾਕਫ ਨਹੀਂ, ਨਾ ਕਦੇ ਵੀ ਨਹੀਂ ਜ਼ਿੰਦਗੀ।
ਹੂੰ।
ਮੈਂ ਤਾਂ ਉਹਨੂੰ ਬੇਟਾ ਬੇਟਾ ਕਹਿ ਗੱਲ ਕਰਦਾ ਵੀ ਆ ਜਾਓ ਅੰਦਰ ਬਹਿ ਜਾਓ ਪੁੱਤ।
ਹੂੰ।
ਕਹਿੰਦਾ ਮੈਨੂੰ, ਕਹਿੰਦਾ ਨਹੀਂ ਤੁਸੀਂ ਬਾਹਰ ਆਓ।
ਹੂੰ।
ਆਹੀ ਗੱਲ ਹੋਈ ਹੈ ਜੀ। ਹਾਂ ਠੀਕ ਹੈ ਜੀ, ਡਾਕਟਰ ਕਹਿੰਦੇ ਵੀ ਹੱਡੀ ਦਾ ਬਚਾਅ ਆ ਤੇ ਹੁਣ ਡੀਐਮਸੀ ਰੈਫਰ ਕੀਤਾ ਉਹਨਾਂ ਨੂੰ, ਲੈ ਗਿਆ ਤੇ ਯਾਨੀ ਕਿ ਕ੍ਰਾਸ ਕਰ ਗਈ ਆ ਗ- ਗੋਲੀ ਲੱਗ ਕੇ ਪੱਟ ਦੇ ਵਿੱਚ ਦੂਜੇ ਪਾਸੇ ਨਿਕਲ। ਭਾਜੀ ਮੰਗ ਹੁਣ ਇਹ ਤਾਂ ਹੁਣ ਕਹਿਣ ਦੀ ਕੋਈ ਗੱਲ ਹੀ ਹੈ ਨਹੀਂ ਗੀ। ਹੁਣ ਤੁਸੀਂ ਆਪ ਦੇਖ ਲਓ ਵੀ ਇੱਕ ਜੇ ਬੰਦਿਆਂ ਕੋ ਬੱਚੇ ਕੋ ਗਲੋਕ ਆ, ਉਹਦੇ ਕੋ ਮੇਰੇ ਖਿਆਲ ਨਾਲ ਬਾਈ ਚੌਵੀ ਸਾਲ ਦੀ ਉਮਰ ਹੋਣੀ ਉਹਦੀ, ਪੱਚੀ ਦੀ ਹੋਊਗੀ।
ਹੂੰ।
ਤੇ ਜੇ ਉਦਾਂ ਦੇ ਗਲੋਕ ਲਈ ਫਿਰਦੇ ਤੇ ਇਦਾਂ ਦੇ ਬੰਦਾ ਫਿਰ ਸਾਡਾ ਤਾਂ ਕੁਝ ਨਹੀਂ ਹੈ ਕਿ ਸੇਫਟੀ ਤਾਂ ਹੈ ਹੀ ਨਹੀਂ। ਹਜੇ ਅਸੀਂ ਸਾਡੇ ਕੋਲ ਲਾਇਸੈਂਸੀ ਵੈਪਨ ਆ ਦੋ ਤਿੰਨ ਮੁੰਡਿਆਂ ਕੋਲ, ਸਾਨੂੰ ਪਤਾ ਆ ਵੀ ਇਦਾਂ ਦੇ ਬੰਦੇ ਜਿਹੜੇ ਆ ਅਸੀਂ ਥ੍ਰੈਟ ਤੇ ਆ ਪਹਿਲਾਂ ਵੀ।
ਹੂੰ।
ਚਲੋ ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ, ਠੀਕ ਆ, ਆਪਣੀ ਸੇਫਟੀ ਆਪ ਰੱਖਦੇ ਆ।
ਹੂੰ ਹੂੰ।
ਪਰ ਆ ਜਿੱਦਾਂ ਹੁਣ ਅਚਨਚੇਤ ਇੰਨੀ ਕੁ ਸੇਫਟੀ ਕਰ ਵੀ ਕੀ ਲਊ, ਹਰ ਵੇਲੇ ਤਾਂ ਬੰਦਾ ਗੰਨਾ ਤਾਣ ਕੇ ਨਹੀਂ ਤੁਰਨਾ ਹਨਾ।
ਨਹੀਂ ਸਕਦਾ।
ਇਹਦਾ ਮਾਹੌਲ ਥੋੜਾ ਜਿਹਾ ਠੀਕ ਹੋਣਾ ਚਾਹੀਦਾ ਆ।
ਬਾਕੀ ਹੁਣ ਪੁਲਿਸ ਆਈ ਹੈ, ਉਹਨਾਂ ਨੂੰ ਦੇਖਦੇ ਆ ਕੀ ਕਰਦੇ ਆ।
ਕੀ ਹੋਇਆ?
ਇਹ ਅਟਵਾਲ ਕਲੋਨੀ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੌਜਵਾਨ ਬਲੈਕ ਕਲਰ ਦੀ ਥਾਰ ਕਾਰ ਜਿਹੜੀ ਹੈਗੀ ਆ, ਟੂ ਡੋਰ ਜਿਹੜੀ ਹੈਗੀ ਆ, ਉਹਦੇ ਵਿੱਚ ਆਏ ਤੇ ਇਹਨਾਂ ਨੇ ਅਟਵਾਲ ਕਲੋਨੀ ਦੇ ਜਿਹੜੇ ਮਾਲਕ ਨੇ, ਇੱਥੇ ਓਨਰ ਨੇ ਗੋਰਾ ਅਟਵਾਲ, ਉਹਨੂੰ ਪੁੱਛਿਆ ਤੇ ਉਹਦੇ ਨਾਲ ਹੱਥੋਂ ਪਾਈ ਹੋਏ ਤੇ ਦੋ ਫਾਇਰ ਕੀਤੇ ਨੇ। ਜਿਹੜਾ ਤੇ ਇਹਨਾਂ ਦਾ ਇੱਕ ਸਾਥੀ ਹੈਗਾ ਅਹ, ਸੰਜੀਵ ਸੰਜੀਵ ਕੁਮਾਰ, ਉਹਦੀ ਲੱਤ ਦੇ ਵਿੱਚ ਜਿਹੜੀ ਉਹ ਗੋਲੀ ਲੱਗੀ।
ਕੀ ਕਾਰਨ ਰਿਹਾ ਗੋਲੀ ਚੱਲਣ ਦਾ?
ਗੋਲੀ ਦਾ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ, ਪਰ ਇਹ ਬੰਦੇ ਜਿਹੜੇ ਆ ਸਾਡੀ ਗ੍ਰਿਫਤ ਵਿੱਚ ਹੋਣਗੇ। ਇਹਨਾਂ ਚੋਂ ਇੱਕ ਬੰਦੇ ਦੀ ਪਛਾਣ ਜਿਹੜੀ ਆ ਹੋ ਗਈ ਹੈ, ਉਹ ਚੱਲ ਰਹੀ ਹੈ ਤਫਤੀਸ਼, ਫਾਈਨਲਾਈਜ਼ ਕਰਦੇ ਆ।
ਕਿੰਨੇ ਸੀਸੀਟੀਵੀ ਕੈਮਰੇ ਬੰਦੇ, ਟੋਟਲ ਬੰਦੇ ਕਿੰਨੇ ਸੀ ਜੀ?
ਇਹ ਜੋ ਸੀਸੀਟੀਵੀ ਫੁਟੇਜ ਆਏ, ਉਹ ਦੋ ਆਏ ਨੇ। ਹੋ ਸਕਦਾ ਕੋਈ ਰੈਕੀ ਕਰਨ ਪਿੱਛੇ ਖੜੇ ਹੋਣ, ਉਹਨਾਂ ਬਾਰੇ ਬਾਅਦ ਚ ਕੀ ਕਰਦੇ।
ਹਾਂਜੀ, ਜਿਹੜੀ ਅੱਜ ਘਟਨਾ ਹੋਈ ਆ ਸਾਡੇ ਇੱਥੇ ਫਿਰੋਜ਼ ਅਟਵਾਲ ਕਲੋਨੀ ਦੇ ਵਿੱਚ, ਉਹਦੇ ਮਾਲਕ ਜਿਹੜੇ ਸਰਦਾਰ ਮਨਦੀਪ ਸਿੰਘ ਗੋਰਾ ਜੀ ਤੇ ਜਿਹੜਾ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਉਹਨਾਂ ਦਾ ਇੱਕ ਸਾਥੀ ਆ ਜਿਹੜਾ ਉਹ ਜ਼ਖਮੀ ਹੋਇਆ। ਬਹੁਤ ਹੀ ਜਿਹੜੀ ਹੈਗੀ ਆ ਇਹ ਹੈਰਾਨੀਜਨਕ ਅਹ, ਜਿਹੜੀ ਘਟਨਾ ਹੋਈ ਆ ਫਿਲੌਰ ਦੇ ਵਿੱਚ, ਔਰ ਇਦਾਂ ਦੇ ਸਮਾਜ ਸੇਵੀ ਰੱਬ ਰੂਪ ਬੰਦੇ ਦੇ ਉੱਤੇ ਜਿਹੜਾ ਅਹ, ਜਾਨਲੇਵਾ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਉਹ ਬੜੀ ਨਿੰਦਣਯੋਗ ਆ। ਸੋ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਵੀ ਜਲਦ ਤੋਂ ਜਲਦ ਉਹਨਾਂ ਦੇ ਦੋਸ਼ੀਆਂ ਨੂੰ, ਇਸ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ, ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕਰਕੇ, ਜਿਹੜਾ ਹੈਗਾ ਜਿਹੜੇ ਉਹਦੇ ਸਲੀਪਰ ਸੈੱਲ ਵੀ ਹੈਗੇ ਆ ਕੋਈ, ਉਹਨਾਂ ਬਾਰੇ ਪਤਾ ਲਗਾ ਕੇ ਜਿਹੜਾ ਹੈਗਾ ਸ਼ੁਰੂ ਤੋਂ ਜਿਹੜਾ ਇਸ ਚੀਜ਼ ਨੂੰ ਖਤਮ ਕੀਤਾ ਜਾਣਾ ਚਾਹੀਦਾ, ਔਰ ਜਿਹੜੀ ਆ ਆਮ ਬੰਦੇ ਦੀ ਆ ਔਰ ਜਿਹੜੇ ਵਪਾਰੀ ਵਰਗ ਆ, ਉਹਨਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਉਣੀ ਚਾਹੀਦੀ ਆ।